ਬਰਸਾਤ ਹੁੰਦੀ ਹੈ, ਜਿਹੜਾ ਪਾਣੀ ਅ, ਸਾਰਾ ਬਾਜ਼ਾਰਾਂ ਵਿੱਚ ਖੜਦਾ ਹੈ, ਉਹਦੇ ਪ੍ਰੋਬਲਮ ਨੂੰ ਹੱਲ ਕਰਨ ਲਈ ਅਸੀਂ ਜਿਹੜੀਆਂ ਨੇ ਅ, ਨੌ ਮਸ਼ੀਨਾਂ ਲਿਆਂਦੀਆਂ ਨੇ। ਐਮਸੀ ਆਫਿਸ ਜਿੱਥੇ ਪਾਣੀ ਖੜਦਾ ਸਾਰਾ ਬਾਜ਼ਾਰ ਦੇ ਵਿੱਚ, ਦੋ ਮਸ਼ੀਨਾਂ ਅਸੀਂ ਉੱਥੇ ਲਾ ਰਹੀਆਂ, ਕਿਉਂਕਿ ਐਮਸੀ ਦੇ ਵਿੱਚ ਖੂਹ ਬਣਿਆ, ਇਹ ਮਸ਼ੀਨਾਂ ਚੱਕ ਕੇ ਪਾਣੀ ਬਾਹਰ ਸਿੱਟਣਗੀਆਂ। ਇਹਦੇ ਨਾਲ ਅ, ਬਹੁਤ ਸਾਰਾ ਜਿਹੜਾ ਸਾਡੀਆਂ ਸ਼ਹਿਰ ਦੀਆਂ ਸਮੱਸਿਆਵਾਂ ਦਾ ਹੱਲ ਹੋਊਗਾ। ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਔਰ ਜਦੋਂ ਬਰਸਾਤ ਹੁੰਦੀ ਹੈ, ਜਿਹੜਾ ਪਾਣੀ ਅ, ਸਾਰਾ ਬਾਜ਼ਾਰਾਂ ਵਿੱਚ ਖੜਦਾ ਹੈ, ਉਹਦੇ ਪ੍ਰੋਬਲਮ ਨੂੰ ਹੱਲ ਕਰਨ ਲਈ ਅਸੀਂ ਜਿਹੜੀਆਂ ਨੇ ਅ, ਨੌ ਮਸ਼ੀਨਾਂ ਲਿਆਂਦੀਆਂ ਨੇ, ਜਿਹਦੇ ਵਿੱਚ ਇਹ ਤਕਰੀਬਨ ਛਪੰਜਾ ਲੱਖ ਰੁਪਏ ਦੀ ਕੋਸਟ ਆਈ ਇਹਦੀ। ਜਿਵੇਂ ਅ, ਸੇਖੂਪੁਰੇ 'ਚ ਤਿੰਨ ਅਸੀਂ ਮਸ਼ੀਨਾਂ ਲਾਵਾਂਗੇ। ਐਮਸੀ ਆਫਿਸ ਜਿੱਥੇ ਪਾਣੀ ਖੜਦਾ ਸਾਰਾ ਬਾਜ਼ਾਰ ਦੇ ਵਿੱਚ, ਦੋ ਮਸ਼ੀਨਾਂ ਅਸੀਂ ਉੱਥੇ ਲਾ ਰਹੀਆਂ, ਕਿਉਂਕਿ ਐਮਸੀ ਦੇ ਵਿੱਚ ਖੂਹ ਬਣਿਆ, ਇਹ ਮਸ਼ੀਨਾਂ ਚੱਕ ਕੇ ਪਾਣੀ ਬਾਹਰ ਸਿੱਟਣਗੀਆਂ। ਤੇ ਬਾਹਮਣ ਮਾਜਰੇ 'ਚ ਇੱਕ, ਦੁਸ਼ਹਿਰਾ ਗਰਾਊਂਡ ਜਿਹੜਾ ਇੱਥੇ ਇੱਕ। ਇਹਦੇ ਨਾਲ ਜਿਹੜੀ ਬਹੁਤ ਸਾਰੀ ਸਮੱਸਿਆ ਹੈ ਪਾਣੀ ਖੜ੍ਹਨ ਦੀ, ਉਹ ਹੱਲ ਹੋਊਗੀ। ਔਰ ਨਾਲ ਦੀ ਨਾਲ punjab sarkar ਵੱਲੋਂ ਸੈਂਤੀ ਲੱਖ ਦੀਆਂ ਮਿੰਨੀ ਜੈਟੀ ਮਸ਼ੀਨ, ਇਹ ਜਿੱਥੇ ਮਰਜ਼ੀ, ਹੁਣ ਇਹ ਹੈ ਕਈ ਵਾਰ ਹੁੰਦਾ ਸੀ ਕੋਈ ਗੱਡੀ ਨਹੀਂ ਜਾ ਸਕਦੀ ਵੱਡੀ, ਛੋਟੀ ਕੋਈ ਗਲੀ ਆ ਉੱਥੇ ਵੀ ਇਹ ਜਾ ਸਕਣਗੀਆਂ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਤਿੰਨ ਮਿੰਨੀ ਜੈਟਿੰਗ ਮਸ਼ੀਨ ਦਿੱਤੀਆਂ ਨੇ, ਪੰਪ ਸੈੱਟ ਦਿੱਤੇ ਨੇ, ਡਿਸਲਟਿੰਗ ਮਸ਼ੀਨ ਹੈ ਜੇ ਸਰਵਿਸ ਜਿਹੜੀ ਆਹ ਮਸ਼ੀਨ ਹੈ ਇਹ ਵੀ ਇੱਕ ਆਈ ਹੈ। ਸੋ ਇਹਦੇ ਨਾਲ ਅ, ਬਹੁਤ ਸਾਰਾ ਜਿਹੜਾ ਸਾਡੀਆਂ ਸ਼ਹਿਰ ਦੀਆਂ ਸਮੱਸਿਆਵਾਂ ਦਾ ਹੱਲ ਹੋਊਗਾ। ਔਰ ਅਸੀਂ ਅ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਇਸ ਗੱਲ ਵਚਨਬੱਧ ਹਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਅਸੀਂ ਅ, ਸਮਾਜ ਦਈਏ, ਸਾਫ਼ ਸੁਥਰੀ ਸਾਰੀਆਂ ਗਲੀਆਂ ਨਾਲੀਆਂ ਹੋਣ ਅਤੇ ਸੀਵਰੇਜ ਦਾ ਜਿਹੜਾ ਸਰਨ ਦਾ ਬਹੁਤ ਵਿਗੜਿਆ ਵਾ ਸਿਸਟਮ ਹੈ ਉਹਨੂੰ ਠੀਕ ਕਰ ਸਕੀਏ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿਹੜਾ ਸੀਵਰੇਜ ਦਾ ਸਿਸਟਮ ਹੈ ਉਹਨੂੰ ਠੀਕ ਕਰਾਂਗੇ। ਅ, ਬਹੁਤ ਚਿਰ ਸ਼ਹਿਰ ਦੇ ਵਾਸੀਆਂ ਨੇ ਸਹਿਆ, ਲੇਕਿਨ ਹੁਣ ਇਹ ਸਾਰਾ ਆਨਲਾਈਨ ਤੇ ਆ ਚੱਲਿਆ। ਅਸੀਂ ਸ਼ਹਿਰ ਦੇ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਆਮ ਪਾ- ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਿ ਜਿਹੜੀਆਂ ਇਹ ਸਮੱਸਿਆਵਾਂ ਨੇ ਇਹਨੂੰ ਹੱਲ ਕਰਕੇ ਦੇਵਾਂਗੇ। ਬਰਸਾਤ ਹੁੰਦੀ ਹੈ, ਜਿਹੜਾ ਪਾਣੀ ਅ, ਸਾਰਾ ਬਾਜ਼ਾਰਾਂ ਵਿੱਚ ਖੜਦਾ ਹੈ, ਉਹਦੇ ਪ੍ਰੋਬਲਮ ਨੂੰ ਹੱਲ ਕਰਨ ਲਈ ਅਸੀਂ ਜਿਹੜੀਆਂ ਨੇ ਅ, ਨੌ ਮਸ਼ੀਨਾਂ ਲਿਆਂਦੀਆਂ ਨੇ। ਐਮਸੀ ਆਫਿਸ ਜਿੱਥੇ ਪਾਣੀ ਖੜਦਾ ਸਾਰਾ ਬਾਜ਼ਾਰ ਦੇ ਵਿੱਚ, ਦੋ ਮਸ਼ੀਨਾਂ ਅਸੀਂ ਉੱਥੇ ਲਾ ਰਹੀਆਂ, ਕਿਉਂਕਿ ਐਮਸੀ ਦੇ ਵਿੱਚ ਖੂਹ ਬਣਿਆ, ਇਹ ਮਸ਼ੀਨਾਂ ਚੱਕ ਕੇ ਪਾਣੀ ਬਾਹਰ ਸਿੱਟਣਗੀਆਂ। ਇਹਦੇ ਨਾਲ ਅ, ਬਹੁਤ ਸਾਰਾ ਜਿਹੜਾ ਸਾਡੀਆਂ ਸ਼ਹਿਰ ਦੀਆਂ ਸਮੱਸਿਆਵਾਂ ਦਾ ਹੱਲ ਹੋਊਗਾ।
ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਔਰ ਜਦੋਂ ਬਰਸਾਤ ਹੁੰਦੀ ਹੈ, ਜਿਹੜਾ ਪਾਣੀ ਅ, ਸਾਰਾ ਬਾਜ਼ਾਰਾਂ ਵਿੱਚ ਖੜ੍ਹਦਾ ਹੈ, ਉਹਦੇ ਪ੍ਰੋਬਲਮ ਨੂੰ ਹੱਲ ਕਰਨ ਲਈ ਅਸੀਂ ਜਿਹੜੀਆਂ ਨੇ ਅ, ਨੌ ਮਸ਼ੀਨਾਂ ਲਿਆਂਦੀਆਂ ਨੇ, ਜਿਹਦੇ ਵਿੱਚ ਇਹ ਤਕਰੀਬਨ ਛਪੰਜਾ ਲੱਖ ਰੁਪਏ ਦੀ ਕੋਸਟ ਆਈ ਇਹਦੀ। ਜਿਵੇਂ ਅ, ਸੇਖੂਪੁਰੇ 'ਚ ਤਿੰਨ ਅਸੀਂ ਮਸ਼ੀਨਾਂ ਲਾਵਾਂਗੇ। ਐਮ ਸੀ ਆਫਿਸ ਜਿੱਥੇ ਪਾਣੀ ਖੜ੍ਹਦਾ ਸਾਰਾ ਬਾਜ਼ਾਰ ਦੇ ਵਿੱਚ, ਦੋ ਮਸ਼ੀਨਾਂ ਅਸੀਂ ਉੱਥੇ ਲਾ ਰਹੀਆਂ, ਕਿਉਂਕਿ ਐਮ ਸੀ ਦੇ ਵਿੱਚ ਖੂਹ ਬਣਿਆ, ਇਹ ਮਸ਼ੀਨਾਂ ਚੱਕ ਕੇ ਪਾਣੀ ਬਾਹਰ ਸਿੱਟਣਗੀਆਂ। ਤੇ ਬਾਹਮਣ ਮਾਜਰੇ 'ਚ ਇੱਕ, ਦੁਸਹਿਰਾ ਗਰਾਊਂਡ ਜਿਹੜਾ ਇੱਥੇ ਇੱਕ। ਇਹਦੇ ਨਾਲ ਜਿਹੜੀ ਬਹੁਤ ਸਾਰੀ ਸਮੱਸਿਆ ਹੈ ਪਾਣੀ ਖੜ੍ਹਨ ਦੀ, ਉਹ ਹੱਲ ਹੋਊਗੀ। ਔਰ ਨਾਲ ਦੀ ਨਾਲ punjab sarkar ਵੱਲੋਂ ਸੈਂਤੀ ਲੱਖ ਦੀਆਂ ਮਿੰਨੀ ਜੈਟੀ ਮਸ਼ੀਨ, ਇਹ ਜਿੱਥੇ ਮਰਜ਼ੀ, ਹੁਣ ਇਹ ਹੈ ਕਈ ਵਾਰ ਹੁੰਦਾ ਸੀ ਕੋਈ ਗੱਡੀ ਨਹੀਂ ਜਾ ਸਕਦੀ ਵੱਡੀ, ਛੋਟੀ ਕੋਈ ਗਲੀ ਆ, ਉੱਥੇ ਵੀ ਇਹ ਜਾ ਸਕਣਗੀਆਂ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਤਿੰਨ ਮਿੰਨੀ ਜੈਟਿੰਗ ਮਸ਼ੀਨ ਦਿੱਤੀਆਂ ਨੇ, ਪੰਪ ਸੈੱਟ ਦਿੱਤੇ ਨੇ, ਡਿਸਲਟਿੰਗ ਮਸ਼ੀਨ ਹੈ ਜੇ ਸਰਵਿਸ ਜਿਹੜੀ ਆਹ ਮਸ਼ੀਨ ਹੈ ਇਹ ਵੀ ਇੱਕ ਹੀ ਹੈ। ਸੋ ਇਹਦੇ ਨਾਲ ਅ, ਬਹੁਤ ਸਾਰਾ ਜਿਹੜਾ ਸਾਡੀਆਂ ਸ਼ਹਿਰ ਦੀਆਂ ਸਮੱਸਿਆਵਾਂ ਦਾ ਹੱਲ ਹੋਊਗਾ। ਔਰ ਅਸੀਂ ਅ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਇਸ ਗੱਲ ਵਚਨਬੱਧ ਹਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਅਸੀਂ ਅ, ਸਮਾਜ ਦਈਏ, ਸਾਫ਼ ਸੁਥਰੀ ਸਾਰੀਆਂ ਗਲੀਆਂ ਨਾਲੀਆਂ ਹੋਣ ਅਤੇ ਸੀਵਰੇਜ ਦਾ ਜਿਹੜਾ ਸਰਾਂ ਦਾ ਬਹੁਤ ਵਿਗੜਿਆ ਵਾ ਸਿਸਟਮ ਹੈ, ਉਹਨੂੰ ਠੀਕ ਕਰ ਸਕੀਏ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿਹੜਾ ਸੀਵਰੇਜ ਦਾ ਸਿਸਟਮ ਹੈ ਉਹਨੂੰ ਠੀਕ ਕਰਾਂਗੇ। ਅ, ਬਹੁਤ ਚਿਰ ਸ਼ਹਿਰ ਦੇ ਵਾਸੀਆਂ ਨੇ ਸਹਿਆ, ਲੇਕਿਨ ਹੁਣ ਇਹ ਸਾਰਾ ਆਨਲਾਈਨ ਤੇ ਆ ਚੱਲਿਆ। ਅਸੀਂ ਸ਼ਹਿਰ ਦੇ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਆਮ ਪਾ- ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਿ ਜਿਹੜੀਆਂ ਇਹ ਸਮੱਸਿਆਵਾਂ ਨੇ ਇਹਨੂੰ ਹੱਲ ਕਰਕੇ ਦੇਵਾਂਗੇ।
ਠੀਕ, ਧੰਨਵਾਦ।